ਬਹੁਤ ਬਹੁਤ ਧੰਨਵਾਦ ਕਰਦੇ ਹਾਂ ਸੁਪਰੀਮ ਕੋਰਟ ਦਾ, ਜਿਨ੍ਹਾਂ ਨੇ ਆਪਣੇ ਫੈਸਲੇ ਦੇ ਵਿੱਚ ਜਿੱਥੇ ਜ਼ਮਾਨਤ ਦਿੱਤੀ ਆ ਮਨੀਸ਼ ਸਿਸੋਦੀਆ ਨੂੰ, ਉੱਥੇ ਉਹਨਾਂ ਨਾਲ ਇਹ ਕਿਹਾ ਵਾ ਕਿਉਂਕਿ ਤੁਸੀਂ ਬਿਨਾਂ ਟ੍ਰਾਇਲ ਤੋਂ ਇੰਨਾ ਲੰਮਾ ਸਾਰਾ ਸਮਾਂ ਜਿਹੜਾ ਹੈਗਾ ਉਹ ਅੰਦਰ ਨਹੀਂ ਰੱਖ ਸਕਦੇ। ਤੇ ਉਹਨਾਂ ਨੇ ਲੋਅਰ ਕੋਰਟਾਂ ਨੂੰ ਵੀ ਕਿਹਾ ਕਿ ਕਿਉਂਕਿ ਹਰ ਕੇਸ ਦੀ ਟ੍ਰਾਇਲ ਹੋਣ ਤੋਂ ਮਗਰੋਂ ਤਾਂ ਜਿਹੜਾ ਹੈਗਾ ਉਹਦੇ ਵਿੱਚ ਰੱਖਿਆ ਜਾ ਸਕਦਾ, ਪਰ ਜਿਹਦਾ ਟ੍ਰਾਇਲ ਹੀ ਨਹੀਂ ਹੋਇਆ 17 ਮਹੀਨੇ ਰੱਖਣ ਦਾ ਕੋਈ ਜਿਹੜਾ ਹੈਗਾ ਵਿਜ਼ਨ ਨਹੀਂ ਦਿਸਦਾ। ਸੋ ਇਹਦੇ ਨਾਲ ਇੱਕ ਤਾਂ ਜਿਹੜਾ ਹੈ ਕਿ ਜ਼ਮਾਨਤ ਹੋਣ ਦੇ ਨਾਲ ਆਉਣ ਵਾਲੇ ਸਮੇਂ 'ਚ ਜਿਹੜੇ ਹੋਰ ਲੀਡਰ ਸਰਦਾਰ ਸ੍ਰੀ ਕੇਜਰੀਵਾਲ ਸਾਹਿਬ, ਉਹਨਾਂ ਨੂੰ ਵੀ ਜਿਹੜੇ ਹੈਗੀ ਹੈ ਜ਼ਮਾਨਤ ਮਿਲਣ ਦੇ ਅਸਾਰ ਜਿਹੜੇ ਹੈਗੇ ਆ ਉਹ ਹੋ ਗਿਆ, ਕਿਉਂਕਿ ਆਉਣ ਵਾਲੇ ਸਮੇਂ 'ਚ ਉਹਨਾਂ ਨੂੰ ਵੀ ਜ਼ਮਾਨਤ ਮਿਲੂਗੀ। ਸੋ ਇਹ ਕੋਰਟ ਦਾ ਜਿਹੜਾ ਫੈਸਲਾ ਉਹਦਾ ਅਸੀਂ ਧੰਨਵਾਦ ਕਰਦੇ ਹਾਂ।
ਕਿੰਨਾ ਫਾਇਦਾ ਸਰ?
ਪਾਰਟੀ ਨੂੰ ਕਿੰਨਾ ਹੁੰਗਾਰਾ ਮਿਲੇਗਾ?
ਕਿਉਂਕਿ ਇਹਦੇ ਨਾਲ ਜਿਸ ਤਰ੍ਹਾਂ ਆਉਣ ਵਾਲੇ ਸਮੇਂ ਦੇ ਵਿੱਚ ਹਰਿਆਣੇ ਦੇ ਵਿੱਚ ਚੋਣਾਂ ਆਉਣ ਵਾਲੀਆਂ, ਫਿਰ ਦਿੱਲੀ ਦੇ ਵਿੱਚ ਚੋਣਾਂ ਹੋਣ ਵਾਲੀਆਂ, ਉਹਦਾ ਜਿਹੜਾ ਹੈਗਾ ਕਿਉਂਕਿ ਜਦੋਂ ਪਾਰਟੀ ਦੇ ਮੁੱਖ ਲੀਡਰ ਅੰਦਰ ਚਲੇ ਜਾਂਦੇ ਆ ਤੇ ਉਹਦਾ ਇੱਕ ਤਾਂ ਮੈਸੇਜ ਲੋਕਾਂ 'ਚ ਗਲਤ ਜਾਂਦਾ, ਦੂਸਰਾ ਆਪਣੀ ਜਿਹੜੀ ਗੱਲ ਲੋਕਾਂ ਦੇ ਵਿੱਚ ਰੱਖਣੀ ਉਹ ਨਹੀਂ ਰੱਖੀ ਜਾ ਸਕਦੀ। ਸੋ ਇਹਨਾਂ ਦੇ ਆਉਣ ਦੇ ਨਾਲ ਜਿਹੜਾ ਹੈਗਾ ਆਪਣੀ ਗੱਲ ਜਿਹੜੀ ਹੈਗੀ ਆ ਉਹ ਲੋਕਾਂ ਦੇ ਵਿੱਚ ਜਾਊਗੀ ਤੇ ਆਪਣੀ ਪਾਰਟੀ ਨੂੰ ਹੋਰ ਫਾਇਦਾ ਮਜ਼ਬੂਤ ਹੋਊਗੀ, ਕਿਉਂਕਿ ਜਿਹੜੇ ਲੀਡਰ ਆ ਉਹੀ ਪਾਰਟੀ ਨੂੰ ਅੱਗੇ ਤੋਰਦੇ ਆ। ਜਦੋਂ ਲੀਡਰ ਹੀ ਅੰਦਰ ਚੱਲ ਜਾਏ ਤਾਂ ਫਿਰ ਪਾਰਟੀ ਦੇ ਉੱਤੇ ਉਹਦਾ ਪ੍ਰਭਾਵ ਨੈਗੇਟਿਵ ਵੀ ਜਾਂਦਾ। ਤੇ ਇਹਨਾਂ ਦੇ ਆਉਣ ਦੇ ਨਾਲ ਇੱਕ ਪੋਜ਼ਿਟਿਵ ਜਿਹੜੀ ਐਨਰਜੀ ਹੈ ਜਿਹੜੇ ਜਿੰਨੇ ਵੀ ਵਰਕਰ ਉਹਨਾਂ ਦੇ ਵਿੱਚ ਆਊਗੀ ਕਿ ਉਹਨਾਂ ਨੂੰ ਜਿਹੜਾ ਹੈ ਆਉਣ ਵਾਲੇ ਸਮੇਂ ਦੇ ਵਿੱਚ ਪਾਰਟੀ ਨੂੰ ਬਹੁਤ ਫਾਇਦਾ ਹੋਊਗਾ।
ਸੰਸਦ।
ਸਰ, ਕਿਹੜੇ ਕਿਹੜੇ ਸਵਾਲ ਤੁਹਾਡੇ ਵੱਲੋਂ ਲਾਏ ਗਏ ਤੇ ਹੁਣ ਕੀ ਜਵਾਬ ਕੁਛ ਆਇਆ ਉਹਨਾਂ ਦਾ?
ਅਸੀਂ ਤਕਰੀਬਨ 90 ਸਵਾਲ ਜਿਹੜੇ ਸੀਗੇ ਉਹ ਵੱਖ-ਵੱਖ ਮਹਿਕਮਿਆਂ ਨੂੰ ਲਾਏ, ਜਿਹਦੇ ਵਿੱਚ ਇੱਕ ਦੇ ਵਿੱਚ ਹੀ ਸਾਨੂੰ ਬੋਲਣ ਦਾ ਸਮਾਂ ਮਿਲਿਆ, ਜਿਹੜੀ ਫੂਡ ਪ੍ਰੋਸੈਸਿੰਗ ਜਿਹੜੀ ਮਿਨਿਸਟਰੀ ਆ ਉਹਦੇ ਕੋਲ। ਬਾਕੀ ਜਿਹੜੇ ਹੈਗੇ ਆ ਕੱਲ ਵੀ ਸਾਡਾ ਜਿਹੜਾ ਹੈਗਾ ਐਨਵਾਇਰਮੈਂਟ ਦੇ ਉੱਤੇ ਕੁਐਸਚਨ ਲੱਗਾ ਸੀ ਬੋਲ ਕੇ, ਪਰ ਉਹ ਸਭ ਤੋਂ ਲੇਟ ਆ, ਕਿਉਂਕਿ ਜਦੋਂ ਕੁਐਸਚਨ ਓਵਰ ਹੁੰਦਾ 1 ਘੰਟੇ ਦਾ ਤਾਂ ਉਹਦੇ ਵਿੱਚ ਤਕਰੀਬਨ 4, 5 ਜਾਂ 5 ਕੁਐਸਚਨਾਂ ਤੱਕ ਹੀ ਉਹਨਾਂ ਦੇ ਜਵਾਬ ਦਿੱਤੇ ਜਾਂਦੇ ਆ, ਕਿਉਂਕਿ ਉਹਨਾਂ ਦੇ ਜਵਾਬ ਦੇਣ ਲਈ ਕਾਫੀ ਟਾਈਮ ਲੱਗ ਜਾਂਦਾ, ਸਪਲੀਮੈਂਟਰੀ ਉਹਦੇ ਵਿੱਚ ਆ ਜਾਂਦੇ ਆ। ਸੋ ਲਾਸਟ ਹੋਣ ਕਰਕੇ, ਪਰ ਲਿਖਤੀ ਰੂਪ ਵਿੱਚ ਸਾਰਿਆਂ ਦੇ ਜਵਾਬ ਆਉਣਗੇ ਤਾਂ ਅਸੀਂ ਉਹ ਸ਼ੇਅਰ ਕਰਾਂਗੇ ਕਿ ਕੀ ਕੀ ਜਵਾਬ ਜਿਹੜੇ ਹੈਗੇ ਵੱਖ-ਵੱਖ ਮਿਨਿਸਟਰੀਆਂ ਨੇ ਦਿੱਤੇ। ਬਹੁਤ ਬਹੁਤ ਧੰਨਵਾਦ ਕਰਦੇ ਹਾਂ ਸੁਪਰੀਮ ਕੋਰਟ ਦਾ, ਜਿਨ੍ਹਾਂ ਨੇ ਆਪਣੇ ਫੈਸਲੇ ਦੇ ਵਿੱਚ ਜਿੱਥੇ ਜ਼ਮਾਨਤ ਦਿੱਤੀ ਆ ਮਨੀਸ਼ ਸਿਸੋਦੀਆ ਨੂੰ, ਉੱਥੇ ਉਹਨਾਂ ਨਾਲ ਇਹ ਕਿਹਾ ਵਾ ਕਿਉਂਕਿ ਤੁਸੀਂ ਬਿਨਾਂ ਟ੍ਰਾਇਲ ਤੋਂ ਇੰਨਾ ਲੰਮਾ ਸਾਰਾ ਸਮਾਂ ਜਿਹੜਾ ਹੈਗਾ ਉਹ ਅੰਦਰ ਨਹੀਂ ਰੱਖ ਸਕਦੇ। ਤੇ ਉਹਨਾਂ ਨੇ ਲੋਅਰ ਕੋਰਟਾਂ ਨੂੰ ਵੀ ਕਿਹਾ ਕਿ ਕਿਉਂਕਿ ਹਰ ਕੇਸ ਦੀ ਟ੍ਰਾਇਲ ਹੋਣ ਤੋਂ ਮਗਰੋਂ ਤਾਂ ਜਿਹੜਾ ਹੈਗਾ ਉਹਦੇ ਵਿੱਚ ਰੱਖਿਆ ਜਾ ਸਕਦਾ, ਪਰ ਜਿਹਦਾ ਟ੍ਰਾਇਲ ਹੀ ਨਹੀਂ ਹੋਇਆ 17 ਮਹੀਨੇ ਰੱਖਣ ਦਾ ਕੋਈ ਜਿਹੜਾ ਹੈਗਾ ਵਿਜ਼ਨ ਨਹੀਂ ਦਿਸਦਾ। ਸੋ ਇਹਦੇ ਨਾਲ ਇੱਕ ਤਾਂ ਜਿਹੜਾ ਹੈ ਕਿ ਜ਼ਮਾਨਤ ਹੋਣ ਦੇ ਨਾਲ ਆਉਣ ਵਾਲੇ ਸਮੇਂ 'ਚ ਜਿਹੜੇ ਹੋਰ ਲੀਡਰ ਸਰਦਾਰ ਸ੍ਰੀ ਕੇਜਰੀਵਾਲ ਸਾਹਿਬ, ਉਹਨਾਂ ਨੂੰ ਵੀ ਜਿਹੜੇ ਹੈਗੀ ਹੈ ਜ਼ਮਾਨਤ ਮਿਲਣ ਦੇ ਅਸਾਰ ਜਿਹੜੇ ਹੈਗੇ ਆ ਉਹ ਹੋ ਗਿਆ, ਕਿਉਂਕਿ ਆਉਣ ਵਾਲੇ ਸਮੇਂ 'ਚ ਉਹਨਾਂ ਨੂੰ ਵੀ ਜ਼ਮਾਨਤ ਮਿਲੂਗੀ। ਸੋ ਇਹ ਕੋਰਟ ਦਾ ਜਿਹੜਾ ਫੈਸਲਾ, ਉਹਦਾ ਅਸੀਂ ਧੰਨਵਾਦ ਕਰਦੇ ਹਾਂ।
ਕਿੰਨਾ ਫਾਇਦਾ ਸਰ?
ਪਾਰਟੀ ਨੂੰ ਕਿੰਨਾ ਹੁੰਗਾਰਾ ਮਿਲੇਗਾ?
ਕਿਉਂਕਿ ਇਹਦੇ ਨਾਲ ਜਿਸ ਤਰ੍ਹਾਂ ਆਉਣ ਵਾਲੇ ਸਮੇਂ ਦੇ ਵਿੱਚ ਹਰਿਆਣੇ ਦੇ ਵਿੱਚ ਚੋਣਾਂ ਆਉਣ ਵਾਲੀਆਂ, ਫਿਰ ਦਿੱਲੀ ਦੇ ਵਿੱਚ ਚੋਣਾਂ ਹੋਣ ਵਾਲੀਆਂ, ਉਹਦਾ ਜਿਹੜਾ ਹੈਗਾ, ਕਿਉਂਕਿ ਜਦੋਂ ਪਾਰਟੀ ਦੇ ਮੁੱਖ ਲੀਡਰ ਅੰਦਰ ਚਲੇ ਜਾਂਦੇ ਆ ਤੇ ਉਹਦਾ ਇੱਕ ਤਾਂ ਮੈਸੇਜ ਲੋਕਾਂ 'ਚ ਗਲਤ ਜਾਂਦਾ, ਦੂਸਰਾ ਆਪਣੀ ਜਿਹੜੀ ਗੱਲ ਲੋਕਾਂ ਦੇ ਵਿੱਚ ਰੱਖਣੀ ਉਹ ਨਹੀਂ ਰੱਖੀ ਜਾ ਸਕਦੀ। ਸੋ ਇਹਨਾਂ ਦੇ ਆਉਣ ਦੇ ਨਾਲ ਜਿਹੜਾ ਹੈਗਾ ਆਪਣੀ ਗੱਲ ਜਿਹੜੀ ਹੈਗੀ ਆ ਉਹ ਲੋਕਾਂ ਦੇ ਵਿੱਚ ਜਾਊਗੀ ਤੇ ਆਪਣੀ ਪਾਰਟੀ ਨੂੰ ਹੋਰ ਫਾਇਦਾ, ਮਜ਼ਬੂਤ ਹੋਊਗੀ, ਕਿਉਂਕਿ ਜਿਹੜੇ ਲੀਡਰ ਆ ਉਹੀ ਪਾਰਟੀ ਨੂੰ ਅੱਗੇ ਤੋਰਦੇ ਆ। ਜਦੋਂ ਲੀਡਰ ਹੀ ਅੰਦਰ ਚੱਲ ਜਾਏ ਤਾਂ ਫਿਰ ਪਾਰਟੀ ਦੇ ਉੱਤੇ ਉਹਦਾ ਪ੍ਰਭਾਵ ਨੈਗੇਟਿਵ ਵੀ ਜਾਂਦਾ, ਤੇ ਇਹਨਾਂ ਦੇ ਆਉਣ ਦੇ ਨਾਲ ਇੱਕ ਪੋਜ਼ਿਟਿਵ ਜਿਹੜੀ ਐਨਰਜੀ ਹੈ ਜਿਹੜੇ ਜਿੰਨੇ ਵੀ ਵਰਕਰ ਉਹਨਾਂ ਦੇ ਵਿੱਚ ਆਊਗੀ ਕਿ ਉਹਨਾਂ ਨੂੰ ਜਿਹੜਾ ਹੈ ਆਉਣ ਵਾਲੇ ਸਮੇਂ ਦੇ ਵਿੱਚ ਪਾਰਟੀ ਨੂੰ ਬਹੁਤ ਫਾਇਦਾ ਹੋਊਗਾ।
ਸੰਸਦ।
ਸਰ, ਕਿਹੜੇ ਕਿਹੜੇ ਸਵਾਲ ਤੁਹਾਡੇ ਵੱਲੋਂ ਲਾਏ ਗਏ ਤੇ ਹੁਣ ਕੀ ਜਵਾਬ ਕੁਛ ਆਇਆ ਉਹਨਾਂ ਦਾ?
ਅਸੀਂ ਤਕਰੀਬਨ 90 ਸਵਾਲ ਜਿਹੜੇ ਸੀਗੇ ਉਹ ਵੱਖ-ਵੱਖ ਮਹਿਕਮਿਆਂ ਨੂੰ ਲਾਏ, ਜਿਹਦੇ ਵਿੱਚ ਇੱਕ ਦੇ ਵਿੱਚ ਹੀ ਸਾਨੂੰ ਬੋਲਣ ਦਾ ਸਮਾਂ ਮਿਲਿਆ, ਜਿਹੜੀ ਫੂਡ ਪ੍ਰੋਸੈਸਿੰਗ ਜਿਹੜੀ ਮਿਨਿਸਟਰੀ ਆ ਉਹਦੇ ਕੋਲ। ਬਾਕੀ ਜਿਹੜੇ ਹੈਗੇ ਆ, ਕੱਲ ਵੀ ਸਾਡਾ ਜਿਹੜਾ ਹੈਗਾ ਐਨਵਾਇਰਮੈਂਟ ਦੇ ਉੱਤੇ ਕੁਐਸਚਨ ਲੱਗਾ ਸੀ ਬੋਲ ਕੇ, ਪਰ ਉਹ ਸਭ ਤੋਂ ਲੇਟ ਆ, ਕਿਉਂਕਿ ਜਦੋਂ ਕੁਐਸਚਨ ਆਵਰ ਹੁੰਦਾ 1 ਘੰਟੇ ਦਾ ਤਾਂ ਉਹਦੇ ਵਿੱਚ ਤਕਰੀਬਨ 4, 5 ਜਾਂ 5 ਕੁਐਸਚਨਾਂ ਤੱਕ ਹੀ ਉਹਨਾਂ ਦੇ ਜਵਾਬ ਦਿੱਤੇ ਜਾਂਦੇ ਆ, ਕਿਉਂਕਿ ਉਹਨਾਂ ਦੇ ਜਵਾਬ ਦੇਣ ਲਈ ਕਾਫੀ ਟਾਈਮ ਲੱਗ ਜਾਂਦਾ, ਸਪਲੀਮੈਂਟਰੀ ਉਹਦੇ ਵਿੱਚ ਆ ਜਾਂਦੇ ਆ। ਸੋ ਲਾਸਟ ਹੋਣ ਕਰਕੇ, ਪਰ ਲਿਖਤੀ ਰੂਪ ਵਿੱਚ ਸਾਰਿਆਂ ਦੇ ਜਵਾਬ ਆਉਣਗੇ ਤਾਂ ਅਸੀਂ ਉਹ ਸ਼ੇਅਰ ਕਰਾਂਗੇ ਕਿ ਕੀ ਕੀ ਜਵਾਬ ਜਿਹੜੇ ਹੈਗੇ ਵੱਖ-ਵੱਖ ਮਿਨਿਸਟਰੀਆਂ ਨੇ ਦਿੱਤੇ।